ਵਾਰਨਿੰਗ ਹੈ, ਇਹ ਬਿਲਕੁਲ ਪਰਚੇ ਵੀ ਦਰਜ ਹੋਣਗੇ ਤੇ ਜਲੂਸ ਵੀ ਕੱਢਾਂਗੇ ਪੂਰਾ, ਠੀਕ ਹੈ ਜੀ?
ਹਾਂਜੀ। ਠੀਕ ਹੈ।
ਜੇ ਕੋਈ ਦੇਖ ਲਿਆ ਇੱਥੇ ਸਿਸਟਮ ਤਾਂ ਫਿਰ ਆਪਣਾ ਆਪ ਆਪਣਾ ਆਪ ਦੇਖ ਲਿਓ।
ਸਾਡਾ ਸਾਰਾ ਸਾਨੂੰ ਪਤਾ, ਅਸੀਂ ਤਾਂ ਦਿਹਾੜੀ ਦਾਦੇ ਵਾਲੇ ਹੀ ਹਾਂ।
ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ, ਪਹਿਲੇ ਸੁਣ ਲਓ, ਪਹਿਲੇ ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਦੇਖਿਆ ਹੋਇਆ ਨਸ਼ਾ ਤਸਕਰਾਂ ਦੇ ਕਿੱਦਾਂ ਘਰ ਢੱਠਣ ਦੇ ਆ, ਫਿਰ ਉਹ ਨਾ ਸਿਸਟਮ ਸਾਡੇ ਕੋਲ ਕਰਵਾਇਓ ਕਿ ਤੁਹਾਨੂੰ ਪਿੰਡਾਂ 'ਚ ਵੀ ਕੱਢਣਾ ਪਏ ਬਾਹਰ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੱਲ ਕੀਤੀ ਜਾਵੇ ਨਕੋਦਰ ਹਲਕੇ ਦੇ ਪਿੰਡ ਚੱਕ ਕਲਾਂ ਦੀ ਤਾਂ ਦੱਸ ਦਈਏ ਕਿ ਨਕੋਦਰ ਦੇ ਡੀਐਸਪੀ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਤਹਿਤ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਅੱਜ ਕਾਰਵਾਈ ਕੀਤੀ ਗਈ ਹੈ। ਪਿੰਡ ਚੱਕ ਕਲਾਂ ਦੇ ਵਿੱਚ ਜਿਹੜੇ ਸ਼ੱਕੀ ਘਰ ਤੇ ਤਲਾਸ਼ੀਆਂ ਲਈਆਂ ਗਈਆਂ, ਨਸ਼ੇ ਦੇ ਖਿਲਾਫ ਲਗਾਤਾਰ ਸਖਤ ਜਿਹੜਾ ਕਿ ਐਕਸ਼ਨ ਲਿਆ ਜਾ ਰਿਹਾ ਹੈ, ਕਿਉਂਕਿ ਜਿਸ ਕਦਰ ਪੰਜਾਬ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ ਤੇ ਦੂਜੇ ਪਾਸੇ ਹੁਣ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਨਕੋਦਰ ਹਲਕੇ ਦੇ ਪਿੰਡ ਚੱਕ ਕਲਾਂ ਦੇ ਵਿੱਚ ਜਿਹੜੀ ਕਿ ਸਰਚ ਅਭਿਆਨ ਚਲਾਇਆ ਗਿਆ। ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਿ ਲਗਾਤਾਰ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ ਹੈ। ਨਕੋਦਰ ਹਲਕੇ ਦੇ ਡੀਐਸਪੀ ਜਿਹੜੇ ਕਿ ਪਹੁੰਚੇ ਨੇ ਤਾਂ ਇੱਥੋਂ ਦੇ ਜਿਹੜੇ ਕਿ ਹਾਲਾਤ ਤੁਹਾਨੂੰ ਦਿਖਾ ਰਹੇ ਕਿ ਕਿਵੇਂ ਸਰਚ ਅਭਿਆਨ ਚਲਾਇਆ ਜਾ ਰਿਹਾ, ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਕਿ ਨਕੇਲ ਕੱਸੀ ਜਾ ਰਹੀ ਹੈ ਤਾਂ ਕਿ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਜੜ ਤੋਂ ਖਤਮ ਕੀਤਾ ਜਾਵੇ। ਨਕੋਦਰ ਹਲਕੇ ਦੇ ਵਿੱਚ ਡੀਐਸਪੀ ਦੀ ਜਿਹੜੀ ਕਿ ਇਹ ਵੱਡੀ ਕਾਰਵਾਈ ਸਾਹਮਣੇ ਆਈ ਤਾਂ ਆਓ ਨਜ਼ਰ ਮਾਰਦੇ ਤਸਵੀਰਾਂ ਤੇ ਤੇ ਅਧਿਕਾਰੀਆਂ ਨੇ ਇਸ ਸਰਚ ਅਭਿਆਨ ਨੂੰ ਲੈ ਕੇ ਕੀ ਕੁਝ ਕਿਹਾ, ਕਿੰਨੇ ਕੁ ਮਾਮਲੇ ਦਰਜ ਹੋਏ ਨੇ ਜਾਂ ਫਿਰ ਕੀ ਕੁਝ ਬਰਾਮਦ ਹੋਇਆ, ਕਿਉਂਕਿ ਨਸ਼ਾ ਅ, ਤਸਕਰਾਂ ਦੇ ਖਿਲਾਫ ਜਿਵੇਂ ਕਾਰਵਾਈ ਕੀਤੀ ਜਾ ਰਹੀ ਹੈ, ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਜਾਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਅਨਲੀਗਲ ਤਰੀਕੇ ਨਾਲ ਬਣਾਈ ਹੋਈ ਪ੍ਰਾਪਰਟੀ ਆ, ਉਹਨਾਂ ਤੇ ਵੀ ਜਿਹੜੀ ਕਿ ਪੁਲਿਸ ਅ, ਲਗਾਤਾਰ ਕਾਰਵਾਈ ਕਰ ਰਹੀ ਆ। ਤਾਂ ਆਓ ਨਜ਼ਰ ਮਾਰਦੇ ਆ ਇਹਨਾਂ ਖਾਸ ਤਸਵੀਰਾਂ ਤੇ।
ਇਹੋ ਸਰ ਮੇਨ ਸੀ, ਇਹੋ ਸਾਰੇ ਘਰ ਦੇ ਹੋਰ।
ਇਹ ਕਿੱਧਰ ਹੈ?
ਹਾਂਜੀ,
ਕੌਣ ਨੇ
ਇਹ ਤਾਂ ਖਾਲੀ ਹੈ। ਇਹ ਸਰ ਰਹਿੰਦੀ ਇਹਨਾਂ ਦੀ ਕੋਈ ਵੀ ਨਹੀਂ। ਹਾਂਜੀ ਹਾਂਜੀ।
ਇੱਧਰਲੇ ਬੰਨੇ? ਕੌਣ ਹੈ?
ਤੇ ਵੀ ਆਹ ਕੁੜੀ ਆ।
ਹਾਂਜੀ, ਨਹੀਂ ਨਹੀਂ, ਘਰ ਕੋਈ ਵੀ ਨਹੀਂ ਹੈ।
ਇੱਧਰ ਆ ਰਹਿੰਦੇ ਸਰ ਆ ਸਰ ਰਹਿੰਦੇ ਆ ਸਰ ਆਏ ਖੜੇ ਆ ਬਾਹਰ ਹੀ ਖੜੇ।
ਬੁਲਾਓ ਜਰਾ, ਬੁਲਾਓ।
ਆਹ ਸਾਡੇ ਆਹ ਸਾਡੇ ਬਾਰੀ ਇਹਨਾਂ ਦੀ ਇਹ।
ਤੇ ਬੀਬੀ, ਇੱਕ ਤੁਹਾਨੂੰ ਨਾ ਵਾਰਨਿੰਗ ਹੈ, ਇਹ ਬਿਲਕੁਲ ਪਰਚੇ ਵੀ ਦਰਜ ਹੋਣਗੇ ਤੇ ਜਲੂਸ ਵੀ ਕੱਢਾਂਗੇ ਪੂਰਾ, ਠੀਕ ਹੈ ਜੀ?
ਹਾਂਜੀ। ਠੀਕ ਹੈ।
ਜੇ ਕੋਈ ਦੇਖ ਲਿਆ ਇੱਥੇ ਸਿਸਟਮ ਤਾਂ ਫਿਰ ਆਪਣਾ ਆਪ ਆਪਣਾ ਆਪ ਦੇਖ ਲਿਓ।
ਸਾਡਾ ਸਾਰਾ ਸਾਨੂੰ ਪਤਾ, ਅਸੀਂ ਤਾਂ ਦਿਹਾੜੀ ਦਾਦੇ ਵਾਲੇ ਹੀ ਹਾਂ।
ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ, ਪਹਿਲੇ ਸੁਣ ਲਓ, ਪਹਿਲੇ ਮੇਰੀ ਗੱਲ ਸੁਣ ਲਓ।
ਹਾਂਜੀ।
ਤੁਸੀਂ ਦੇਖਿਆ ਹੋਇਆ ਨਸ਼ਾ ਤਸਕਰਾਂ ਦੇ ਕਿੱਦਾਂ ਘਰ ਢੱਠਣ ਦੇ ਆ, ਫਿਰ ਉਹ ਨਾ ਸਿਸਟਮ ਸਾਡੇ ਕੋਲ ਕਰਵਾਇਓ ਕਿ ਤੁਹਾਨੂੰ ਪਿੰਡਾਂ 'ਚ ਵੀ ਕੱਢਣਾ ਪਏ ਬਾਹਰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਇਹਨੂੰ ਤੁਸੀਂ ਮੇਰੀ ਜਿਹੜੀ ਇਹ ਬੇਨਤੀ ਸਮਝ ਲਓ, ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਠੀਕ ਹੈ ਜੀ?
ਠੀਕ ਹੈ ਜੀ। ਸਰ ਜੀ, ਅਸੀਂ ਤਾਂ ਪਹਿਲਾਂ ਵੀ ਕਰਦੇ ਨਾ, ਸਾਡੇ ਪਿੰਡ ਸਾਰੇ ਪੁੱਛਦੇ, ਘਰਾਂ ਦਾ ਕੰਮ ਕਰਦੇ, ਲੋਕਾਂ ਦਾ ਕੰਮ ਕਰਦੇ।
ਨਹੀਂ ਨਹੀਂ ਨਹੀਂ, ਦੇਖੋ ਮਾਤਾ ਜੀ, ਮੇਰੀ ਗੱਲ ਹੈ ਵੀ ਤੁਹਾਡੀ ਆਹ ਵਾਲੀ ਜਿਹੜੀ ਗਲੀ ਹੈ ਨਾ ਚੱਕ ਕਲਾਂ ਪਿੰਡ ਦੇ ਵਿੱਚ, ਸਾਰੀ ਸਭ ਤੋਂ ਬਦਨਾਮ ਸੀਗੀ। ਚਲੋ ਹੁਣ ਅੱਗੇ ਠੀਕ ਹੈ, ਬਟ ਇਹ ਹੈ ਵੀ ਜੇ ਕੋਈ ਦੇਖ ਲਿਆ ਮੈਂ, ਆਹ ਤੁਹਾਡੇ ਇੱਕ ਦਰਸ਼ੋ ਹੈ, ਇੱਕ ਆ ਦੂਜੇ, ਠੀਕ ਹੈ ਨਾ ਜੀ?
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਬਿਲਕੁਲ ਸੁਨੇਹਾ ਪਹੁੰਚਾ ਦਿਓ ਕਿ ਪੂਰਾ ਅਸੀਂ ਜਲੂਸ ਕੱਢਾਂਗੇ।
ਠੀਕ ਹੈ ਜੀ। ਠੀਕ ਹੈ।
ਬਲਜਿੰਦਰ।
ਇਹ ਸਰ ਦਰਸ਼ੋ ਦੀ ਹੈਗੀ ਛੋਟੀ ਨਾਮ ਬਲਜਿੰਦਰ ਜੀ।
ਆ ਜਾ ਬੀਬੀ ਅੱਗੇ ਆ ਜਾ। ਦਰਸ਼ੋ ਕਿੱਥੇ ਹੈ ਬੀਬੀ? ਦਰਸ਼ੋ, ਦਰਸ਼ੋ ਕਿੱਥੇ ਹੈਗੀ ਹੈ?
ਹਾਂਜੀ ਸਰ, ਮੈਨੂੰ ਨਹੀਂ ਪਤਾ, ਨਹੀਂ ਸਰ ਨੂੰ ਪਤਾ, ਮੈਨੂੰ
ਫਿਰ ਇੱਕ ਬੀਬੀ ਸਰ ਨੂੰ ਕੀ ਪਤਾ ਹੈ?
ਪਤਾ ਨਾ। ਮੇਰੀ ਗੱਲ ਸੁਣੋ, ਅਸੀਂ ਹੈਗੇ ਦੂਜੇ ਦੇਸ਼, ਉਹ ਬੜੇ ਨਾਲ ਰਹਿੰਦੀ ਆ, ਜੇਠ ਮੇਰੇ ਨਾਲ।
ਚਲੋ ਮੇਰੀ ਨਾ ਤੁਹਾਨੂੰ ਇਹ ਵੀ ਦਰਸ਼ੋ ਨੂੰ ਵੀ ਸੁਨੇਹਾ ਦੇ ਦਿਓ ਤੇ ਜੇ ਇੱਥੇ ਮੈਂ ਦੇਖ ਲਿਆ ਨਾ ਤਾਂ ਉਹਦਾ ਹੁਣ ਤੱਕ ਕਹਿੰਦੇ ਵੀ ਵੜੀ ਨਹੀਂ, ਕਿੱਥੇ ਰਹਿੰਦੀ, ਕਿੱਥੇ ਹੁਣ ਉਹ?
ਹਾਂਜੀ। ਇਹਨਾਂ ਨੂੰ ਪਤਾ ਸਰ, ਜੇ ਕੁੜੀਆਂ ਦੇ ਰਹਿੰਦੀ, ਜਿੱਦਾਂ ਉਹਦੀ ਭੈਣ ਆ, ਜਿੱਦਾਂ ਮੇਰੇ ਨਾਲ ਬਣਦੀ ਨਹੀਂ, ਸਿੱਧੀ ਗੱਲ, ਮੇਰੇ ਘਰ ਵਾਲਾ ਬਾਹਰ ਗਿਆ ਆ।
ਪਤਾ ਨਹੀਂ ਤੇਰੀ ਸੱਸ ਹੈ, ਤੈਨੂੰ ਪਤਾ ਹੈ
ਉਹ ਸਿੱਧੀ ਪਤੀ ਗੱਲ ਦੱਸ, ਹੈ ਕਿੱਥੇ ਹੁਣ ਇਸ ਵੇਲੇ?
ਹਾਂਜੀ, ਉਹ ਆਪਣੀਆਂ ਭੈਣਾਂ ਦੇ ਰਹਿੰਦੀ ਆ।
ਕਿੱਥੇ ਹੈ?
ਇਹਨਾਂ ਨੂੰ ਪਤਾ, ਨਵੇਂ ਸ਼ਹਿਰ ਵਾਲੀ ਭੈਣ ਦੇ ਰਹਿੰਦੀ ਆ, ਇਹਨਾਂ ਨੂੰ ਪਤਾ ਸਮਰਾਲੀ ਵਾਲੀ ਦੇ ਰਹਿੰਦੀ, ਪਤਾ ਨਹੀਂ ਕਿਹੜੀ ਦੇ ਰਹਿੰਦੀ।
ਕਿੰਨੀ ਦੇਰ ਹੋ ਗਈ ਇੱਥੋਂ ਗਈ ਨੂੰ?
ਉਹਨਾਂ ਤਾਂ ਹੋ ਗਿਆ ਮਹੀਨਾ ਗਏ ਨੂੰ। ਉਦਣ ਪਰਸੋਂ ਚੌਂਕੀਆਂ ਤੇ ਮੱਥਾ ਟੇਕਣ ਆਈ ਸੀ, ਉਹ ਵੀ ਉੱਥੋਂ ਸਿੱਧੀ ਮੁੜ ਗਈ। ਆਪਣੇ ਆਪਣੇ ਲੱਖਾਂ ਦਾ ਤੇਰੀ ਜਗ੍ਹਾ ਇੱਥੇ ਲੰਗਰ ਸਾਡੇ ਘਰੋਂ ਲੱਗਦਾ।
ਚਲੋ ਇਹ ਨਾ ਸੁਨੇਹਾ ਦੇ ਦਿਓ, ਜੇ ਇੱਥੇ ਸਿਸਟਮ ਮੈਂ ਦੇਖ ਲਿਆ ਕੋਈ ਪੁੱਠਾ ਸਿੱਧਾ ਤਾਂ ਫੇਰ ਪੂਰਾ ਐਨ ਕਾਨੂੰਨੀ ਕਾਰਵਾਈ ਤੇ ਹੋਏਗੀ ਹੋਏਗੀ, ਵੈਸੇ ਵੀ ਜਲੂਸ ਪੂਰਾ ਨਿਕਲੇਗਾ।
ਹਾਂਜੀ ਸਰ। ਠੀਕ ਆ। ਠੀਕ ਆ ਜੀ। ਹੋਰ ਪਾਣੀ ਪੀਣਾ ਕਿਸੇ ਨੇ, ਚਾਹ?
ਹਾਂਜੀ ਸਰ, ਕੀ ਨਾਮ ਜੀ?
ਅਮਰਦੀਪ ਸਿੰਘ ਹੈ ਜੀ।
ਭਾਜੀ, ਅੱਜ ਚੱਕ ਕਲਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਨਸ਼ਾ ਨੂੰ ਖਤਮ ਕਰਨ ਲਈ, ਕਿਸ ਤਰ੍ਹਾਂ ਦੇਖਦੇ ਆ?
ਠੀਕ ਹੈ ਜੀ। ਸਰ ਜੀ, ਪਹਿਲਾਂ ਬਹੁਤ ਜ਼ਿਆਦਾ ਸੀਗਾ, ਹੈ ਨਾ। ਹੁਣ ਸਾਡਾ ਗੁਆਂਢ ਹੈ ਇੱਥੇ, ਸਾਨੂੰ ਦਿੱਕਤ ਆਉਂਦੀ ਸੀਗੀ, ਹੈ ਨਾ। ਇੱਥੋਂ ਤੱਕ ਕਿ ਸਾਡੀਆਂ ਬੀਬੀਆਂ ਤੇ ਕੀ ਸਾਨੂੰ ਨਹੀਂ ਬਾਹਰ ਨਿਕਲਣਾ ਔਖਾ ਸੀਗਾ, ਹੈ ਨਾ। ਅਤੇ ਪਰ ਪ੍ਰਸ਼ਾਸਨ ਦੀ ਹੁਣ ਸ਼ਲਾਘਾ ਕਰਨੀ ਚਾਹੀਦੀ, ਅੰਗੀ ਨੂੰ ਚੰਗੇ ਨੂੰ ਕਵਾਂ, ਗਲਤ ਨੂੰ ਗਲਤ, ਹੈ ਨਾ। ਪਰ ਹੁਣ ਸ਼ਾਂਤੀ ਆ, ਹੈ ਨਾ। ਜੋ ਅੱਖਾਂ 'ਚ ਸਾਨੂੰ ਯਾਨੀ ਅਸੀਂ ਦੇਖਦੇ ਨਹੀਂ ਹੈਗੇ, ਅਤੇ ਜੇ ਅਸੀਂ ਦੇਖਿਆ ਫਿਰ ਅਸੀਂ ਇਹਨਾਂ ਨੂੰ ਆਪ ਵੀ ਖੁਦ ਕਵਾਂਗੇ, ਹੈ ਨਾ।
ਕੀ ਕਹਿਣਾ ਚਾਹੋਗੇ?
ਅਤੇ ਇਹ 'ਚ ਜੋ ਹੁਣ ਪ੍ਰਸ਼ਾਸਨ ਨੇ ਕੀਤਾ, ਅਸੀਂ ਤਾਂ ਇਹਨਾਂ ਦੀ ਅਰਦਾਸ ਕਰਦੇ ਹਾਂ ਜੀ, ਇਹਨਾਂ ਚੜ੍ਹਦੀਆਂ ਕਲਾਂ ਬਖਸ਼ੇ, ਸਾਨੂੰ ਸੁੱਖ ਦਾ ਸਾਹ ਕਿਤੇ ਆਇਆ। ਹਾਂਜੀ।
ਬਾਈ ਜੀ, ਪ੍ਰਸ਼ਾਸਨ ਦੇ ਕੰਮ ਤੋਂ ਹੁਣ ਇਸ ਟਾਈਮ ਖੁਸ਼ ਹੋ ਤੁਸੀਂ?
ਅਤੇ ਨਹੀਂ, ਆਪਾਂ ਖੁਸ਼ ਹਾਂ ਜੀ, ਤਹਿ ਦਿਲ ਤੋਂ ਖੁਸ਼ ਹਾਂ। ਹਾਂਜੀ, ਬਿਲਕੁਲ ਸਹੀ ਆ।
ਠੀਕ,
ਸਾਨੂੰ ਸਾਡੇ ਪਿੰਡ ਦਾ ਪਤਾ ਆ, ਬਾਕੀ ਤਾਂ ਹੁਣ ਚਲੋ
ਹਾਂਜੀ
ਚਲੋ
ਜੋ ਹੈਗਾ ਹੈਗਾ ਹੈ ਨਾ, ਸਾਨੂੰ ਪਿੰਡ ਦਾ ਪਤਾ ਕਿ ਹੁਣ ਤੋਂ ਹੁਣ ਸ਼ਾਂਤੀ।
ਹਾਂਜੀ। ਸਾਨੂੰ ਆਪਣੇ ਮੁਹੱਲੇ ਦਾ ਜੋ ਹੈਗਾ ਅਸੀਂ ਤੁਹਾਨੂੰ ਉਹ ਦੱਸਤੀ ਵੀ ਸਾਡੇ ਮੁਹੱਲਾ।
ਭਾਜੀ, ਜਿੱਦਾਂ ਅੱਗੇ ਪਿੰਡਾਂ ਦੇ ਵਿੱਚ ਬਹੁਤ ਨਸ਼ਾ ਵਿਕਦਾ ਸੀਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਡੇ ਵੀ ਇੱਥੇ ਇੱਦਾਂ ਦਾ ਹਾਲ ਸੀਗਾ ਕਿ ਇੱਕ ਮੋਟਰਸਾਈਕਲ ਆਉਂਦਾ ਸੀ, ਇੱਕ ਜਾਂਦਾ ਸੀ। ਇਹ ਹੱਬ ਬਣੀ ਹੋਈ ਸੀਗੀ ਸਾਡਾ ਚੱਕ, ਇਹ ਚੱਕ ਕਲਾਂ, ਇਹ ਚੱਕ ਕਲਾਂ ਸਾਡੇ ਪਿੰਡ ਹੱਬ ਬਣੀ ਸੀਗੀ।
ਕਿਹੜਾ ਪਿੰਡ ਇਹ? ਅੱਛਾ ਜੀ।
ਰੋਜ਼ ਹੀ ਇਹੀ ਸਾਰਿਆਂ ਦਾ ਸਾਨੂੰ ਕਹਿਣਾ ਹੁੰਦਾ ਸੀ ਕਿ ਇਹਨਾਂ ਨੂੰ ਕਿਸੇ ਤਰ੍ਹਾਂ ਹਟਾਓ ਕਿਸੇ ਤਰ੍ਹਾਂ।
ਹੂੰ
ਅਤੇ ਜਦੋਂ ਦੇ ਫਿਰ ਇੰਚਾਰਜ ਸਾਹਿਬ ਥੋੜ੍ਹੇ ਜਿਹੇ ਹੋਏ ਆ ਗਰਮ, ਅਤੇ ਉਸ ਤੋਂ ਬਾਅਦ ਇਹ ਬਿਲਕੁਲ ਇਹਨਾਂ ਨੇ ਪਹਿਲਾਂ ਸੀਗਾ ਥੋੜ੍ਹਾ ਜਿਹਾ ਹੋ ਗਿਆ ਸੀਗਾ, ਫਿਰ ਥੋੜ੍ਹੇ ਜਿਹੇ ਬੰਦੇ ਆਉਂਦੇ ਜਾਂਦੇ ਰਹੇ, ਫਿਰ ਬਿਲਕੁਲ ਹੀ ਹੁਣ ਤਾਂ ਜਾਣੀ ਕਿ ਇੱਥੇ ਤੁਸੀਂ ਦੇਖੋਗੇ ਕਦੀ ਵੀ ਮੋਟਰਸਾਈਕਲ ਨਹੀਂ ਹੁਣ ਨਹੀਂ ਆਉਂਦਾ ਕੋਈ ਵੀ।
ਕਿਉਂਕਿ ਜਿੱਦਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਸ ਤਰ੍ਹਾਂ ਦੇਖਦੇ ਆ?
ਹਾਂਜੀ, ਇਹ ਜ਼ਰੂਰੀ ਹੈ ਜੀ। ਅੱਜ ਕੱਲ੍ਹ ਦੇਖੋ, ਜ਼ਮਾਨਾ ਕਿੰਨਾ ਐਡਵਾਂਸ ਹੋ ਗਿਆ ਆ ਅਤੇ ਆਪਾਂ ਨੂੰ ਵੀ ਇਹੀ ਚਾਹੀਦਾ ਕਿ ਜਿਹੜੀ ਆ ਨੌਜਵਾਨ ਪੀੜ੍ਹੀ ਆ, ਉਹਨੂੰ ਆਪਾਂ ਸਿੱਧੇ ਰਸਤੇ ਪਾਈਏ, ਉਹਨਾਂ ਨੂੰ ਆਪਾਂ ਪੜ੍ਹਾਈਏ ਲਿਖਾਈਏ ਅਤੇ ਕਿਸੇ ਹੋਰ ਵਧੀਆ ਕਿਸੇ ਕਿੱਤੇ ਦੇ ਵਿੱਚ ਪਾਈਏ। ਅਤੇ ਜੇ ਆਪਾਂ ਇਹ ਨਸ਼ਾ ਹੀ ਇੱਦਾਂ ਚੱਲਦਾ ਰਿਹਾ ਤਾਂ ਫਿਰ ਤਾਂ ਬਿਲਕੁਲ ਬੁਰਾ ਹਾਲ ਹੈ ਪੰਜਾਬ ਦਾ। ਜੇ ਭਗਵੰਤ ਮਾਨ ਹੁਣੀ ਕੋਈ ਇੱਦਾਂ ਦਾ ਉਪਰਾਲਾ ਕਰਦੇ ਆ ਕਿ ਇਹ ਸਾਰਾ ਕੁਛ ਠੀਕ ਹੋ ਜਾਂਦਾ ਅਤੇ ਪੰਜਾਬ ਲਈ ਇਹ ਵਰਦਾਨ ਹੀ ਹੋਊਗਾ।
ਜਿੱਦਾਂ ਕਿ ਪਟਿਆਲਾ ਜਾਂ ਲੁਧਿਆਣਾ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਹਾਂਜੀ, ਜ਼ਰੂਰੀ ਹੈ ਜੀ, ਇਹਦੇ ਵਿੱਚ ਵੀ ਬਣਿਆ ਹੋਇਆ ਸਾਰਾ ਕੁਛ ਉਹਨਾਂ ਦਾ, ਜਿਹੜਾ ਜੋ ਵੀ ਉਹਨਾਂ ਨੇ ਪ੍ਰੋਪਰਟੀ ਬਣਾਈ ਆ ਜਾਂ ਕੁਛ ਹੋਰ ਉਹਨਾਂ ਨੇ ਵਸੀਲੇ ਬਣਾਏ ਆ, ਉਹ ਸਾਰਾ ਕੁਛ ਨਸ਼ਾ ਨਸ਼ੇ ਦੇ ਵਿੱਚੋਂ ਹੀ ਬਣਾਇਆ ਹੋਇਆ ਹੈਗਾ ਅਤੇ ਉਹ ਚੰਗੀ ਗੱਲ ਹੈ।
ਉਹ ਚੰਗੀ ਗੱਲ ਆ ਜੇ ਉਹ ਕਰਦੇ ਆ, ਇਹ ਕਾਰਵਾਈ ਹੋਣੀ ਚਾਹੀਦੀ ਆ, ਫਿਰ ਹੀ ਇਹ ਗੱਲ ਨੂੰ ਠੱਲ ਪਾਈ ਜਾ ਸਕਦੀ ਆ। ਜੇ ਸਰਕਾਰ ਕਰਦੀ, ਸਾਨੂੰ ਵੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਆ। ਕੋਈ ਸਟਾਫ ਆਏ ਆ, ਸਾਨੂੰ ਵੀ ਨਾ ਸਾਥ ਦੇਵਾਂਗੇ ਪਿੰਡ ਵਾਲੇ, ਤਾਂ ਹੀ ਫਿਰ ਅੱਗੇ ਇਹ ਕੰਮ ਰੁਕ ਸਕਦਾ ਆ।
ਅਤੇ
ਕਈ ਵਾਰੀ ਭਾਜੀ ਇਦਾਂ ਵੀ ਹੁੰਦਾ ਕਿ ਨਸ਼ਾ ਜਿਹੜੇ ਵੇਚਦੇ ਹੈਗੇ ਆ, ਜਦੋਂ ਪੁਲਿਸ ਆਉਂਦੀ ਹੈਗੀ ਆ, ਸਰਚ ਅਭਿਆਨ ਚਲਾਉਂਦੀ ਹੈਗੀ, ਨਸ਼ਾ ਤਸਕਰ ਜਿਹੜੇ ਹੈਗੇ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਜਾਂਦੇ।
ਹਾਂ,
ਉਸ ਉਸ ਮੈਟਰ ਨੂੰ ਕਿੱਦਾਂ ਦੇਖਦੇ ਆ?
ਉਸ ਮੈਟਰ ਇਹ ਜਿਹੜੇ ਚੋਰ ਹੁੰਦੇ ਆ, ਇਹਨਾਂ ਦਾ ਕੋਈ ਨਹੀਂ ਹੁੰਦਾ ਟਿਕਾਣਾ, ਕਿੱਥੇ ਲੁਕਣਾ ਇਹਨਾਂ ਨੇ, ਕੀ ਕਰਨਾ ਆ। ਇਹਨਾਂ ਨੂੰ ਪਹਿਲਾਂ ਹੀ ਇਸ ਗੱਲ ਦੀ ਪਤਾ ਲੱਗ ਜਾਂਦਾ ਵੀ ਹੁਣ ਜਿੱਦਾਂ ਹੁਣ ਆਪਣੇ ਪਹਿਲਾਂ ਫੜੇ ਆ ਜਾਂ ਕੋਈ ਮੀਡੀਆ 'ਤੇ ਕੋਈ ਦੇਖ ਲੈਂਦੇ ਆ, ਜਿੱਦਾਂ ਤੁਸੀਂ ਸਖਤ ਹੁੰਦੇ, ਇਹ ਵੀ ਸਖਤ ਹੋ ਜਾਂਦੇ ਆ ਪਹਿਲਾਂ ਹੀ। ਇਹ ਭੱਜ ਦੌੜ ਇਹਨਾਂ ਨੂੰ ਪਹਿਲਾਂ ਹੀ ਕੀਤੀ ਹੁੰਦੀ ਆ ਕਿੱਥੇ ਅਸੀਂ ਲੁਕਣਾ, ਕਿੱਥੇ ਰੱਖਣਾ ਆ। ਇਹ ਚੀਜ਼ਾਂ ਜਿਹੜੀ ਇਹ ਘਰ ਨਹੀਂ ਰੱਖਦੇ, ਇਹ ਇਹ ਇੱਦਾਂ ਹੀ ਬਾਹਰ ਕਿਤੇ ਲੁਕੋ ਕੇ ਰੱਖਦੇ ਆ।
ਇਹੀ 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 ਡਰ ਪਾਉਣਾ ਤਾਂ ਜ਼ਰੂਰੀ ਹੈ ਜੀ।
ਹਾਂ।
ਹਾਂ
ਇਹ ਮਾਨਯੋਗ ਡੀਜੀਪੀ ਸਾਹਿਬ ਅ, ਦੇ ਹੁਕਮਾਂ ਅਨੁਸਾਰ ਜਿਹੜਾ ਕੈਸੋ ਆਪਰੇਸ਼ਨਸ ਚੱਲ ਰਹੇ ਆ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ, ਉਸੇ ਲੜੀ ਦੇ ਤਹਿਤ ਅੱਜ ਅਸੀਂ ਚੱਕ ਕਲਾਂ ਪਿੰਡ ਦੇ ਵਿੱਚ ਜਿਹੜਾ ਇੱਥੇ ਆਏ ਸੀਗੇ। ਇੱਥੇ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਵਾ, ਆਮ ਪਬਲਿਕ ਦੀ ਰਾਏ ਵੀ ਲਈ ਗਈ ਹੈ ਔਰ ਇੱਥੇ ਜਿਹੜੇ ਇੱਕ ਦਰਸ਼ੋ ਨਾਂ ਦੀ ਲੇਡੀ ਹੈ, ਜਿਹੜੀ ਕਿ ਇਹਨਾਂ ਨੇ ਦੱਸਿਆ ਕਿ ਪਿਛਲੇ ਕਰੀਬ ਡੇਢ ਦੋ ਮਹੀਨੇ ਤੋਂ ਆਪਣੇ ਮ, ਘਰ ਬਾਹਰ ਇੱਥੇ ਛੱਡ ਕੇ ਤੇ ਆਪਣੇ ਤਾਲੇ ਲਾ ਕੇ ਕਿਤੇ ਬਾਹਰ ਗੈਰ ਜਗ੍ਹਾ ਤੇ ਚਲੀ ਗਈ ਹੈ। ਔਰ ਇੱਕ ਨੀਨਾ ਸੀਗੀ, ਉੱਥੇ ਰੀਸੈਂਟਲੀ ਕੇਸ ਰਜਿਸਟਰ ਕਰ ਦਿੱਤਾ ਗਿਆ ਵਾ। ਔਰ ਅ, ਜਿਹੜਾ ਹੁਣ ਫੀਡਬੈਕ ਆ ਰਿਹਾ ਵੀ ਉਹ ਹੁਣ ਜਿਹੜਾ ਇਸ ਗਲੀ ਦੇ ਵਿੱਚ ਜਿੱਦਾਂ ਭਰਮਾਰ ਹੁੰਦੀ ਸੀ ਨਸ਼ੇੜੀਆਂ ਦੀ, ਹੁਣ ਇੱਥੇ ਇਹਨਾਂ ਨੇ ਸੁੱਖ ਦਾ ਸਾਹ ਲਿਆ ਔਰ ਕੋਈ ਵੀ ਇਹਨਾਂ ਨੂੰ ਇਹੋ ਜਿਹਾ ਦੇਖਣ ਨੂੰ ਜਿਹੜਾ ਉਹ ਅ, ਨਹੀਂ ਮਿਲਿਆ ਪਿਛਲੇ ਕੁਝ ਸਮੇਂ ਤੋਂ। ਜਿਹੜਾ ਵਾ ਬਹੁਤ ਇੱਥੇ ਸ਼ਾਂਤੀ ਹੈ, ਜੋ ਅ, ਜਿੱਥੇ ਆਂਢ ਗੁਆਂਢ ਤੇ ਦੂਜਿਆਂ ਨੇ ਜਿਹੜਾ ਫੀਡਬੈਕ ਦਿੱਤਾ ਸਾਨੂੰ।
ਸਰ, ਜਿਵੇਂ ਕਿ ਇਹ ਵੀ ਪਿੰਡ ਤੇ ਹੋਰ ਵੀ ਕਈ ਪਿੰਡ ਜਿਹੜੇ ਹੈਗੇ ਕਾਫੀ ਬਦਨਾਮ ਸੀਗੇ ਨਸ਼ੇ ਕਾਰਨ, ਕਿਸ ਤਰ੍ਹਾਂ ਦੇਖਦੇ ਆ?
ਜੀ, ਅਸੀਂ ਜਿਹੜੇ ਇੱਕ ਦੋ, ਇੱਕ ਚੱਕ ਕਲਾਂ, ਇੱਕ ਸ਼ੰਕਰ, ਇੱਦਾਂ ਦੇ ਪਿੰਡ ਸੀ। ਸਾਡਾ ਫੋਕਸ ਜਿਹੜਾ ਥਾਬਲ ਕੇ ਇਹ ਦੋ ਤਿੰਨ ਪਿੰਡ ਸੀਗੇ ਸਾਡੇ ਏਰੀਏ ਦੇ ਵਿੱਚ ਜਿਹੜੇ ਇਸ ਕੰਮ ਲਈ ਬਦਨਾਮ ਸੀਗੇ। ਉੱਥੇ ਜਿਹੜੀ ਹੈ ਪੁਲਿਸ ਨੇ ਆਪਣੀ ਪੂਰੀ ਸਖਤੀ ਕੀਤੀ ਔਰ ਇਹ ਇੱਦਾਂ ਹੀ ਜਾਰੀ ਰਹੇਗੀ। ਔਰ ਤੁਹਾਡੇ ਮਾਧਿਅਮ ਰਾਹੀਂ ਮੇਰੀ ਜਿਹੜੀ ਹੈ ਵੇਚਣ ਵਾਲਿਆਂ ਨੂੰ ਚੇਤਾਵਨੀ ਹੈ ਵੀ ਇਹਨਾਂ ਦੇ ਨਾਲ ਬਿਲਕੁਲ ਸਖਤੀ ਦੇ ਨਾਲ ਜਿਹੜਾ ਨਜਿੱਠਿਆ ਜਾਏਗਾ ਔਰ ਹਰ ਤਰੀਕੇ ਦੇ ਨਾਲ ਕਾਨੂੰਨ ਦੇ ਅਨੁਸਾਰ ਵੀ ਔਰ ਵੈਸੇ ਵੀ ਪੂਰੀ ਜਿਹੜਾ ਸਖਤੀ ਦੇ ਨਾਲ ਇਹਦੇ ਨਾਲ ਨਜਿੱਠਿਆ ਜਾਏਗਾ। ਔਰ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਦਿੰਦਾ ਵੀ ਬਿਲਕੁਲ ਬਾਜ਼ ਆ ਜਾਣ, ਨਸ਼ਾ ਜਿਹੜਾ ਕਿਸੇ ਕੀਮਤ ਤੇ ਵੀ ਜਿਹੜਾ ਕਿਸੇ ਨੂੰ ਵੇਚਣਾ ਜਿਹੜਾ ਉਹ ਸੋਚਣ ਵੀ ਨਾ ਵੇਚਣ ਬਾਰੇ।
ਸਰ, ਜਿਵੇਂ ਕਿ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਇੱਕ ਸੁਪਨਾ ਹੈਗਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਕਿਸ ਤਰ੍ਹਾਂ ਉਹਨੂੰ ਕਵਰ ਕਰੋਗੇ?
ਜੀ ਬਿਲਕੁਲ ਜੀ, ਜੋ ਵੈਸੇ ਤਾਂ ਸਾਡਾ ਪਹਿਲੇ ਹੀ ਰੂਟੀਨ 'ਚ ਜਿਹੜਾ ਹੈਗਾ ਇਹ ਤਾਂ ਸਾਡਾ ਮੇਨ ਜਿਹੜੀ ਸਾਡਾ ਪ੍ਰਾਇਮਰੀ ਜਿਹੜੀ ਸੀਗੀ ਉਹ ਪ੍ਰਾਇਓਰਟੀ ਨਸ਼ਿਆਂ ਦੇ ਵੱਲ ਸੀਗੀ, ਬਟ ਹੁਣ ਜਿਹੜਾ ਵਾ ਇਹਨੂੰ ਹੋਰ ਇੰਟੈਂਸੀਫਾਈ ਹੁਣ ਹੋਰ ਜਿਹੜਾ ਤੇਜ਼ ਹੋ ਗਿਆ ਔਰ ਅਸੀਂ ਜਿਹੜਾ ਇੱਥੇ ਹਰ ਜਿਹੜਾ ਹੀਲਾ ਕਰਾਂਗੇ ਵੀ ਨਸ਼ਾ ਜਿਹੜਾ ਇਨਸ਼ੋਰ ਕਰਾਂਗੇ ਵੀ ਸਬ ਡਿਵੀਜ਼ਨ ਨਕੋਦਰ ਦੇ ਵਿੱਚ ਕਿਤੇ ਵੀ ਕੋਈ ਨਸ਼ਾ ਜਿਹੜਾ ਨਸ਼ਾ ਮੁਕਤ ਨੂੰ ਕਰਾਂਗੇ।
ਸਰ, ਲਗਾਤਾਰ ਇਸ ਤਰ੍ਹਾਂ ਦੇ ਸਰਚ ਅਭਿਆਨ ਚਲਾਏ ਜਾਣਗੇ?
ਬਿਲਕੁਲ ਜੀ, ਲਗਾਤਾਰ ਸਰਚ ਅਭਿਆਨ ਔਰ ਵੈਸੇ ਜਿਹੜੇ ਕੰਟੀਨਿਊਸਲੀ ਚੱਲਦੇ ਹੀ ਰਹਿਣਗੇ ਜੀ।
ਤਾਂ ਦੱਸ ਦਈਏ ਕਿ ਨਸ਼ੇ ਦੇ ਖਿਲਾਫ ਲਗਾਤਾਰ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਰਚ ਅਭਿਆਨ ਚਲਾਏ ਜਾ ਰਹੇ ਨੇ, ਨਸ਼ਾ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਰਿਹਾ ਹੈ। Bureau report, Chhankata news.